Mansa ਵਿਜੀਲੈਂਸ ਵਿਭਾਗ ਨੇ ਜਲ ਸਰੋਤ ਪ੍ਰਬੰਧਨ ਤੇ ਕਾਰਪੋਰੇਸ਼ਨ ਦੇ Excian ਨੂੰ 1,48,000 ਦੇ ਚੈੱਕ ਸਮੇਤ ਰੰਗੇ ਹੱਥੀਂ ਕਾਬੂ ਕੀਤਾ ਹੈ। ਵਿਜੀਲੈਂਸ ਵਿਭਾਗ ਦੇ D.S.P. ਮਨਜੀਤ ਸਿੰਘ ਨੇ ਦੱਸਿਆ ਕਿ ਠੇਕੇਦਾਰ ਹਰਬੰਤ ਸਿੰਘ ਦੀ ਵਿਭਾਗ ਵੱਲੋਂ ਕੀਤੇ ਗਏ ਕੰਮਾਂ ਦੀ ਕਰੀਬ 25 ਲੱਖ ਰੁਪਏ ਦੀ ਅਦਾਇਗੀ ਰਹਿੰਦੀ ਸੀ। ਇਹ ਅਦਾਇਗੀ ਕਰਵਾਉਣ ਦੇ ਲਈ ਉਸਨੇ ਵਿਭਾਗ ਦੇ ਕਾਰਜਕਾਰੀ ਇੰਜੀਨੀਅਰ ਸੁਰੇਸ਼ ਕੁਮਾਰ ਗੋਇਲ ਦੇ ਨਾਲ ਗੱਲਬਾਤ ਕੀਤੀ, ਜਿਸ ਲਈ ਪਹਿਲਾਂ ਗੋਇਲ ਨੇ ਠੇਕੇਦਾਰ ਤੋਂ ਰਿਸ਼ਵਤ ਦੇ ਤੌਰ ਤੇ 2,30,000 ਰੁਪਏ ਲਏ। ਬਾਅਦ ਵਿੱਚ ਉਸਨੇ ਫਿਰ ਠੇਕੇਦਾਰ ਤੋਂ ਇਸ ਕੰਮ ਬਦਲੇ 1,48,000 ਰੁਪਏ ਦੀ ਰਿਸ਼ਵਤ ਮੰਗੀ। ਇਸ ਲਈ ਠੇਕੇਦਾਰ ਨੇ ਨਕਦੀ ਨਾ ਹੋਣ ਤੇ ਇੰਜੀਨੀਅਰ ਨੂੰ ਚੈੱਕ ਦੇ ਤੌਰ ਤੇ ਅਦਾਇਗੀ ਦੇਣ ਦੀ ਪੇਸ਼ਕਸ਼ ਕੀਤੀ, ਜਿਸ ਸੰਬੰਧੀ ਮਿਲੀ ਸ਼ਿਕਾਇਤ ਦੇ ਆਧਾਰ ਤੇ Excian ਨੂੰ ਰੰਗੇ ਹੱਥੀਂ ਕਾਬੂ ਕਰ ਲਿਆ ਗਿਆ।
ਹਰਵੰਤ ਸਿੰਘ ਨੇ ਉਹਦੇ ਦਫ਼ਤਰ ਜਾ ਕੇ ਗੱਲ ਕੀਤੀ ਉਹਦੇ ਨਾਲ, ਸੁਰੇਸ਼ ਕੁਮਾਰ Excian ਨਾਲ, ਤਾਂ ਉਹਨੇ ਕਿਹਾ ਕਿ 1,48,000 ਰੁਪਏ ਦਾ ਚੈੱਕ ਜਿਹੜਾ ਉਹ ਦੇ ਰੂਪ 'ਚ ਮੈਨੂੰ ਇਹ ਰਿਸ਼ਵਤ ਦੇ ਦਿੱਤੀ ਆ। ਉਸਨੇ ਸਾਡੇ ਪਾਸ ਆ ਕੇ ਆਪਣਾ ਬਿਆਨ ਦਰਜ ਕਰਾਇਆ, ਕੰਪਲੇਂਟ ਕੀਤੀ। ਅਸੀਂ ਇਸ ਦੇ ਬਾਰੇ ਸਾਡੇ ਐਸਐਸਪੀ ਸਾਹਿਬ ਵਿਜੀਲੈਂਸ ਬਿਊਰੋ ਬਠਿੰਡਾ ਰੇਂਜ ਬਠਿੰਡਾ ਸਰਦਾਰ ਰਜਿੰਦਰ ਸਿੰਘ ਜੀ ਤੋਂ ਯੋਗ ਅਗਵਾਈ ਲੈਂਦੇ ਹੋਏ, ਉਹਨਾਂ ਤੋਂ ਰਹਿਨੁਮਾਈ ਆਦੇਸ਼ ਲੈਂਦੇ ਹੋਏ, ਇਹਨਾਂ ਤੇ ਉਹਨਾਂ ਦਾ ਬਿਆਨ ਲਿਖ ਕੇ ਐਫਆਈਆਰ ਦਰਜ ਕਰਕੇ ਇਹਨਾਂ ਤੇ ਪੀਸੀ ਐਕਟ ਦੇ ਤਹਿਤ 7/13 ਦੇ ਤਹਿਤ ਇਹਨਾਂ ਤੇ ਰੇਡ ਕੀਤਾ। ਰੇਡ ਕੀਤਾ ਤਾਂ ਇਹ ਜਿਹੜਾ ਚੈੱਕ ਸੀ ਇਹਨਾਂ ਤੋਂ ਰੰਗੇ ਹੱਥੀਂ ਇਹ ਉੱਥੋਂ ਫੜੇ ਗਏ ਤੇ ਇਹਨਾਂ ਤੋਂ ਚੈੱਕ ਜਿਹੜਾ ਉਹ 1,48,000 ਰੁਪਏ ਦਾ ਪੰਜਾਬ ਨੈਸ਼ਨਲ ਬੈਂਕ ਦਾ ਚੈੱਕ ਜਿਹੜਾ ਉਹ ਬਰਾਮਦ ਹੋ ਗਿਆ।
Excian ਸੁਰੇਸ਼ ਕੁਮਾਰ ਗੋਇਲ ਕੋਲੋਂ ਅਟੈਚੀ 'ਚ ਰੱਖੇ 4,31,000 ਰੁਪਏ ਦੀ ਨਕਦੀ ਵੀ ਬਰਾਮਦ ਹੋਈ ਹੈ, ਜਿਸ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Mansa ਤੋਂ ਕੁਲਜੀਤ ਸਿੰਘ ਸਿੱਧੂ, Jagbani ਟੀਵੀ।